ਆਹ ਦੇਸੀ ਘਰੇ ਆਪ ਲਿਆਂਦੇ ਕੇਲੇ ਜੀ,
ਅੱਛਾ ਜੀ,
ਹਲੇ ਲਾਉਣੇ ਮੈਂ ਜੀ।
ਕਮਾਲ ਆ, ਕਮਾਲ ਆ, ਕਮਾਲ ਆ।
ਚਾਹੋਂ ਲਿਜਾ ਸਕਦੇ ਆ ਇੱਕ।
ਦੇਸੀ ਆ ਜੀ, ਬਹੁਤ ਵਧੀਆ ਕੇਲਾ ਹੈ ਜੀ।
ਉਹ ਨਿੱਕਾ ਲੈ ਜਾਓ ਭਾਵੇਂ।
ਇਹਨੂੰ ਨਾ ਤਾਂ ਮੌਸਮ ਦਾ ਕੋਈ ਫਰਕ ਹੈ, ਕਿਉਂ ਇਹ 'ਚ ਸਹਿਣਸ਼ੀਲਤਾ ਜੀ। ਜਿਹੜੇ ਹਾਈਬ੍ਰਿਡ ਉਹ 'ਚ ਸਹਿਣਸ਼ੀਲਤਾ ਹੈ ਨਹੀਂ, ਸਿਆਲਾਂ ਨੂੰ ਖਤਮ ਹੋ ਜਾਂਦਾ ਜੀ।
ਅੱਛਾ ਜੀ, ਇਹ ਕਿੱਥੋਂ ਆਏ ਆ ਜੀ? ਕਿੱਥੋਂ ਲਿਆਂਦੇ?
ਇਹ ਲੈ ਕੇ ਆਂਦੇ ਜੀ, ਮੱਲੀਆਂ ਪਿੰਡ ਤੋਂ ਲੈ ਕੇ ਆਂਦੇ ਜੀ।
ਅੱਛਾ ਜੀ, ਕਿੱਡਾ ਕੁ ਪੇ- ਹੋ ਜਾਂਦਾ ਇਹਦਾ ਬੂਟਾ?
ਇਹ ਬੂਟਾ ਵੱਡਾ ਲੰਮ ਚਲੇ ਜਾਂਦਾ ਜੀ,
ਬਹੁਤ ਵੱਡਾ ਹੋ ਜਾਂਦਾ।
ਤੇ ਕੇਲੇ ਛੋਟੇ ਹੁੰਦੇ ਕਿ ਵੱਡੇ ਹੁੰਦੇ ਆ?
ਕੇਲੇ ਬਹੁਤ ਸੋਹਣੇ ਨੇ, ਵੱਡੇ ਕੇਲੇ ਜੀ, ਦੇਸੀ ਆ ਜਿਹੜੇ ਪੁਰਾਤਨ ਬੂਟੇ ਹੁੰਦੇ, ਉੱਚਾ ਕੱਦ ਉੱਚਾ ਬਹੁਤ ਚਲੇ ਜਾਂਦਾ ਉਹ ਆ ਜੀ।
ਅੱਛਾ ਜੀ।
ਹਾਂਜੀ,
ਵੈਸੇ ਨਾਰਮਲੀ ਕਹਿੰਦੇ ਕੇਲੇ ਤਾਂ ਆਪਣਾ ਫਰੂਟ ਹੈ ਹੀ ਨਹੀਂ ਇੱਧਰਲਾ, ਉੱਧਰਲਾ ਇਹ ਕੋਸਟਲ ਏਰੀਆ ਦਾ, ਅ, ਆਪਣੇ ਕੀ ਕਹਿੰਦੇ ਸਾਊਥ ਇੰਡੀਆ ਦਾ।
ਪਰ ਜਿੱਦਾਂ ਹੀ ਆਪਾਂ ਹੁਣ ਅਸੀਂ ਤਾਂ ਜਦ ਛੋਟੇ ਛੋਟੇ ਹੁੰਦੇ ਉਦੋਂ ਤੋਂ ਵੀ ਦੇਖਦੇ ਸੀ ਕੇਲੇ ਬੜੇ ਹੁੰਦੇ ਘਰਾਂ 'ਚ ਆਮ ਹੀ ਹੁੰਦੇ ਸੀਗੇ ਉਹ ਕੇਲੇ।
ਹੋ ਜਾਂਦੇ ਆਰਾਮ ਨਾਲ, ਹਨਾ? ਨਹੀਂ, ਦੇਖੇ ਤਾਂ ਮੈਂ ਵੀ ਆ ਉਦਾਂ, ਪਰ ਜ਼ਿਆਦਾਤਰ ਜਿਹੜੇ ਕੇਲੇ ਸਾਡੇ ਨਾ ਇੱਥੇ ਮੰਡੀਆਂ ਦੇ ਵਿੱਚ ਵਿਕਦੇ ਆ ਨਾ, ਮੈਂ ਦੇਖਿਆ ਟਰੱਕ ਦੇ ਟਰੱਕ ਭਰ ਕੇ ਸਾਊਥ ਇੰਡੀਆ ਤੋਂ ਹੀ ਆਉਂਦੇ ਆ।
ਹਾਂਜੀ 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 ਹਾਂਜੀ, ਉਹ ਬਾਹਰੋਂ ਆਉਂਦੇ ਸਾਰੇ। ਹਾਂਜੀ, ਉੱਧਰੋਂ ਆ ਰਿਹਾ ਸਾਰਾ ਕੇਲਾ।
ਉਹਨਾਂ ਨੇ ਫਰੀਜ਼ ਕੀਤੇ ਹੁੰਦੇ ਆ, ਮਤਲਬ ਬਰਫ ਬੁਰਫ ਲਾਈ ਹੁੰਦੀ ਆ। ਜਿੱਦਾਂ ਮੈਂ ਦੇਖਿਆ ਠੰਡੇ ਹੁੰਦੇ ਬੜੇ ਜਦੋਂ ਕਈ ਵਾਰੀ ਲਓ।
ਹਾਂਜੀ ਹਾਂਜੀ ਹਾਂਜੀ, ਮੈਂ ਕਿਹਾ ਜੀ ਉਹ ਕੇਲਾ ਜਿਹੜਾ ਇਹ ਉੱਪਰ ਹੀ ਪੱਕ ਜਾਣਾ ਜੀ, ਇਹ ਉੱਪਰ ਪੱਕ ਜਾਣਾ।
ਅੱਛਾ ਜੀ।
ਉਹ ਹੁਣ ਦੇਖੋ ਜੀ ਅੱਗੇ ਕੈਮੀਕਲ ਜਿਹਾ ਖੋਰਿਆ ਹੁੰਦਾ, ਉਹਦੇ ਵਿੱਚ ਕੱਢ ਕੱਢ ਕੇ ਕੇਲੇ ਰੱਖੀ ਜਾਂਦੇ, ਚਿਣੀ ਜਾਂਦੇ। ਤੁਸੀਂ ਦੇਖਿਆ ਹੋਣਾ ਜੀ, ਉਹ ਜ਼ਹਿਰ ਆ ਜੀ।
ਹਾਂਜੀ ਹਾਂਜੀ ਹਾਂਜੀ, ਦੇਖਿਆ ਜੀ, ਦੇਖਿਆ। ਉਹ ਜ਼ਹਿਰ ਤਾਂ ਹੈ ਹੀ ਬਿਲਕੁਲ, ਹਾਂ
ਹਾਂਜੀ ਹਾਂਜੀ, ਆਪਾਂ ਜ਼ਹਿਰਾਂ ਖਾ ਕੇ ਜਿੱਦਾਂ ਜੀ ਸਾਨੂੰ ਕੁਦਰਤ ਨੇ ਨਾਲ ਸਾਰੇ ਫਲ ਆਪਣੇ ਇੱਥੇ ਪੈਦਾ ਹੋ ਜਾਂਦਾ ਜੀ, ਤੇ ਆਪਾਂ ਨੂੰ ਘਰੇ ਲਾਉਣਾ ਚਾਹੀਦਾ।
ਜੀ ਜੀ ਜੀ।
ਮੈਂ ਇਸੇ ਕਰਕੇ ਇਹਨੂੰ ਘਰੇ ਲਾਵੋ ਜੀ, ਹਨਾ।
ਨਹੀਂ, ਕਮਾਲ ਆ, ਬਹੁਤ ਵਧੀਆ ਜੀ, ਬਹੁਤ ਸੋਹਣੀ ਗੱਲ ਹੈ ਇਹ ਤਾਂ।
ਹਾਂਜੀ, ਆ ਵੀ ਹੁਣ ਦੇਸੀ ਲਾਈਆਂ ਜੀ।